ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਫਿਰ ਆਪਾਂ ਆਪਾਂ ਤੁਹਾਡੇ ਨਾਲ ਗੱਲ ਕਰਾਂਗੇ ਅੱਜ ਕਣਕ ਬਾਰੇ ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ। ਵੀਰੇ, ਜਿਹੜੀ ਕਣਕ ਆਪਣੀ ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ ਦਾ ਹੀ ਆ। ਪੰਤਾਲੀ ਤੋਂ ਪੰਜਾਹ ਕਿਲੋ ਆਪਾਂ ਬੀਜ ਪਾਇਆ ਹੋਣਾ ਵਾ। ਇਹ ਕਣਕ ਤੋਂ ਬੀਜਣ ਤੋਂ ਪਹਿਲਾਂ ਵੀਰ ਆਪਾਂ ਇੱਥੇ ਤਵੀਆਂ ਦੀ ਦੋਹਰ ਲਾਈ, ਫਿਰ ਫਿਰ ਇੱਥੇ ਆਪਾਂ ਰੂਟਾਵੇਟਰ ਸੀ ਕਿਹੜੀ ਰੂਟਾਵੇਟਰ ਦੀ, ਫਿਰ ਇੱਥੇ ਆਪਾਂ ਦੋਹਰਾ ਮਾਰਿਆ ਸੁਹਾਗਾ। ਯਾਨੀ ਕਿ ਇਹਦੇ ਵਿੱਚ ਨਾ ਬੱਤਰ ਬਹੁਤ ਖੁਸ਼ਕ ਸੀ ਇਹਦੇ ਵਿੱਚ ਵੀ ਸਾਨੀ ਕਿ ਆਪਣਾ ਪਹਿਲਾਂ ਇਰਾਦਾ ਬਣਦਾ ਪਿਆ ਸੀ ਇਹ 'ਚ ਆਪਾਂ ਵੀ ਮੱਕੀ ਲਾ ਦਾਂਗੇ, ਵੀ ਵਿਹਲੀ ਪਈ ਰਹਿਣ ਦੇ ਨੇ ਪੈਲੀ। ਫੇਰ ਚਲੋ ਸਭ ਤੋਂ ਲੇਟ, ਬਹੁਤ ਲੇਟ ਕਣਕ ਬੀਜਤੀ ਆਣ ਕੇ ਅਸੀਂ। ਜਦੋਂ ਕਣਕ ਬੀਜੀ ਆ, ਆਹ ਸਾਰਾ ਕਰਨ ਤੋਂ ਬਾਅਦ ਬੀਜੀ ਨੂੰ ਇਹ ਇੱਕ ਦੋ ਦਿਨ ਹੈਗਾ ਤੇ ਉਦੋਂ ਬਾਰਿਸ਼ ਪੈ ਗਈ ਉੱਤੇ, ਇਹ ਕਰੰਟ ਹੋ ਗਈ ਸੀ ਕਣਕ ਸਾਰੀ ਇਹ। ਫਿਰ ਅਸੀਂ ਉੱਪਰ ਉੱਪਰ ਖਾਲੀ ਜ਼ੀਰੋ ਡਰਿੱਲ ਉਹ ਫੇਰਤੀ ਦੇ ਉੱਪਰ, ਕਰੰਟ ਭੰਨਤੀ ਇਹਦੀ। ਮੀਂਹ ਪੈਣ ਤੋਂ ਘੱਟੋ ਘੱਟ ਪੰਜ ਛੇ ਦਿਨ ਬਾਅਦ ਦੇਖਿਆ ਵੀ ਜਦੋਂ ਕੋਈ ਕੁਛ ਬੀਜ ਦਾ ਥੱਲੇ ਜ਼ੋਰ ਹੋਣ ਲੱਗ ਪਿਆ ਸੀ। ਪਰ ਉਸ ਤੋਂ ਬਾਅਦ ਚਲੋ ਆਪਾਂ ਇਹਨਾਂ ਨੂੰ ਹੁਣ ਤੱਕ ਤਿੰਨ ਵਾਰੀ ਯੂਰੀਆ ਖਾਦ ਪਾ ਚੁੱਕੇ ਹਾਂ, ਤਿੰਨ ਗੱਟੇ। ਇਹ ਕਣਕ ਤੁਹਾਡੇ ਸਾਹਮਣੇ ਹੈ ਜੀ। ਆਪਾਂ ਮਿਸਲ ਆਪਾਂ ਪੰਜਾਹ ਕਿਲੋ ਦਾ ਲਾਗੇ ਪੰਤਾਲੀ ਤੋਂ ਪੰਜਾਹ ਕਿਲੋ ਬੀਜ ਪਾਇਆ ਸੀ, ਲਗਭਗ ਚਾਲੀ ਕਿਲੋ ਪੈਂਤੀ ਕਿਲੋ ਬੀਜ ਉੱਗਿਆ ਹੋਣਾ ਵਾ। ਬਾਕੀ ਕੁਛ ਦੱਬਿਆ ਦੁੱਬਿਆ ਗਿਆ ਕਰੰਟ ਨਾਲ, ਕੋਈ ਖਰਾਬ ਹੋ ਗਿਆ ਬੀਜ। ਫਿਰ ਵੀ ਆਹ ਸਾਡੇ ਲਾਗੇ ਗਵਾਂਢੀ ਦੀ ਕਣਕ ਆ, ਦੇਖੋ। ਇਹ ਬੀਜੀ ਹੋਈ ਸੁਪਰ ਸੀਡਰ ਨਾਲ, ਇਹਨਾਂ ਨੇ ਸੁਪਰ ਸੀਡਰ ਨਾਲ ਬੀਜੀ ਸੀ। ਵੀਹ ਪੰਜਾਹ ਕਿਲੋ ਬੀਜ ਇਹਨਾਂ ਨੇ ਪਾਇਆ ਸੀ। ਇਹਨਾਂ ਨੇ ਸਗੋਂ ਸਾਡੇ ਇਹ ਕਣਕ ਸਾਡੀ ਕਣਕ ਨਾਲੋਂ ਘੱਟੋ ਘੱਟ ਦਸ ਦਿਨ ਅਗੇਤੀ ਸੀ। ਤੇ ਇਹ ਜਿਹੜੀ ਆਪਣੀ ਕਣਕ ਇਹ ਜਿਹੜੀ ਇਹ ਤੈਨੂੰ ਦਸ ਦਿਨ ਲੇਟ ਆ। ਆਪਾਂ ਇਹਦੇ 'ਚ ਇੱਕ ਇੱਕ ਡੀ ਏ ਪੀ ਦਾ ਬੈਗ, ਇੱਕ ਸਿੰਗਲ ਸੁਪਰ, ਇਹ ਦੋਵੇਂ ਖਾਦਾਂ ਪਾਈਆਂ ਸੀ। ਬਾਕੀ ਇਹਨਾਂ ਦੇ ਪਤਾ ਨਹੀਂ ਖਾਦ ਕਿੰਨੀ ਪਾਈ, ਸ਼ਾਇਦ ਡੀ ਏ ਪੀ ਡੇਢ ਬੋਰਾ ਪਾਇਆ ਹੋਊਗਾ। ਤੇ ਬੀ ਇਹਨਾਂ ਦਾ ਪਤਾ ਨਹੀਂ ਕਿਹੜੀ ਵੈਰਾਈਟੀ ਦਾ ਇਹਨਾਂ ਦਾ। ਆਪਣੇ ਜਿਹੜਾ ਇਹ ਅੱਠ ਸੌ ਛੱਬੀ ਤਿੰਨ ਸੌ ਸਤਾਈ ਬੀ ਆ, ਇਹ ਤੁਹਾਡੇ ਸਾਹਮਣੇ ਆ ਕਣਕ ਜੀ। ਬਾਕੀ ਵੀਰ ਦੱਸਿਓ ਤੁਹਾਨੂੰ ਇਹ ਕਿਵੇਂ ਕਣਕ ਲੱਗੀ ਆ ਜੀ। ਯਾਨੀ ਕਿ ਤਿੰਨ ਬੋਰੇ ਇਹਨੂੰ ਆਪਾਂ ਹੁਣ ਤੱਕ ਯੂਰੀਆ ਖਾਦ ਪਾ ਚੁੱਕੇ ਆ। ਹੋਰ ਕੋਈ ਇਹ 'ਚ ਚੀਜ਼ ਕੁਛ ਨਹੀਂ ਪਾਇਆ ਇੱਦਾਂ ਦਾ ਵੀ, ਨਾ ਕੋਈ ਸਿੰਗਲ ਸੁਪਰ, ਨਾ ਕੋਈ ਗਰੋਥ ਕਰਨ ਲਈ ਹੋਰ ਵਗੈਰਾ, ਸਿਰਫ ਇਕੱਲੀ ਯੂਰੀਆ ਥੱਲੇ ਡੀ ਏ ਪੀ ਤੇ ਸਿੰਗਲ ਸੁਪਰ ਆ। ਇਹ ਆ ਕਣਕ ਇਹ ਆਪਣੀ, ਇਹ ਵੀ ਆਪਣੀ ਆ। ਯਾਨੀ ਕਿ ਇਹਦੇ ਵਿੱਚ ਆਪਾਂ ਡਰਿੱਲ ਨਹੀਂ ਕੀ ਫੇਰੀ ਸੀ, ਕਰੰਟ ਨਹੀਂ ਭੰਨੀ, ਇਹ ਥੋੜ੍ਹੀ ਇਸ ਕਰਕੇ ਥੋੜ੍ਹੀ ਵਿਰਲੀ ਹੋ ਗਈ। ਇਹ ਜਿਹੜੀ ਆ ਇਹਦੀ ਕਰੰਟ ਭੰਨਤੀ ਸੀ ਆਪਾਂ।
ਬਾਕੀ ਵੀ ਹੁਣ ਤੁਸੀਂ ਦੱਸਣਾ ਵਾ ਕਣਕ ਆਪਣੀ ਸਹੀ ਆ ਜਾਂ ਕਿਹੜੀ ਚੀਜ਼ ਦੀ ਇਹਨੂੰ ਘਾਟ ਆ, ਕੋਈ ਚੀਜ਼ ਪਾਉਣੀ ਚਾਹੀਦੀ ਜਾਂ ਹੁਣ ਨਹੀਂ ਪਾਉਣੀ ਚਾਹੀਦੀ ਜੀ। ਆਪਾਂ ਇਹਦੇ ਉੱਪਰ ਕੋਈ ਨਦੀਨ ਵਾਲੀ ਕੋਈ ਸਪਰੇਅ ਨਹੀਂ ਕੀਤੀ, ਕੋਈ ਇਹ 'ਚ ਸਨਕੋਰ ਨਹੀਂ ਪਾਈ। ਕਣਕ ਆਪਣੀ ਬਿਲਕੁਲ ਸਾਫ਼ ਸੀ, ਕੋਈ ਖੁਸ਼ਕ ਵੱਤਰ ਸੀ, ਗੰਦ ਬਹੁਤ ਘੱਟ ਉੱਗਿਆ ਸੀ ਇਹ 'ਚ। ਕਿਤੇ ਟਾਂ ਟੱਪਾ ਵਾ, ਕਿਉਂਕਿ ਪਿਛਲੀ ਵਾਰ ਇਹਦੇ ਵਿੱਚ ਉੱਦਾਂ ਵੀ ਸੀ, ਇਹਦੇ ਵਿੱਚ ਮੱਕੀ ਸੀ ਪਿਛਲੀ ਵਾਰ। ਇਹਨਾਂ ਨੇ ਹੁਣ ਇਹ ਸਨਕੋਰ ਤੇ ਨਾਲ ਸ਼ਾਇਦ ਟੋਪਿਕ ਦਵਾਈ ਇਹਨਾਂ ਨੇ ਹੁਣ ਸਪਰੇਅ ਕੀਤੀ ਇਹਦੀ। ਇਹ ਦੇਖ ਲਓ, ਕਣਕ ਨੂੰ ਵੀ ਝਟਕਾ ਦਿੱਤਾ ਉਹਨੇ ਨਾਲ ਨਾਲ। ਸੁਪਰ ਸੀਡਰ ਦੀ ਕਣਕ ਕਈਆਂ ਥਾਂ ਸਾਡੇ ਏਰੀਏ 'ਤੇ ਬਾਹਲੀ ਕਾਮਯਾਬ ਨਹੀਂ ਹੋ ਰਹੀ ਏ। ਜਿੱਥੇ ਤੇ ਜ਼ਿਆਦਾ ਉਹ ਪਰਾਲ ਜਿਹਾ ਵਾ, ਜ਼ਿਆਦਾ ਪਿਆ ਵਾ, ਲਾਂਗੇ ਜੇ ਆ, ਉੱਥੇ ਬਹੁਤ ਘੱਟ ਉੱਗਦੀ ਆ। ਆਹੀ ਯਾਨੀ ਕਿ ਇਹਨੂੰ ਤਵੀਆਂ ਦੋਰ ਲਾ ਕੇ, ਰੂਟਾਵੇਟਰ ਮਾਰਿਆ, ਸੁਹਾਗੇ ਮਾਰ ਕੇ, ਛੱਟਾ ਦੇ ਕੇ ਫਿਰ ਉੱਤੇ ਰੂਟਾਵੇਟਰ ਫੇਰਤਾ ਸੀ ਇਹਦੇ। ਆਪਣੀ ਕਣਕ ਇੱਦਾਂ ਦੀ ਆ ਜੀ, ਸੇਮ ਪੈਲੀ ਹੈ ਦੋਵੇਂ। ਬਾਕੀ ਵੀਰ ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਆਪਣੀ ਕਣਕ ਤਿੰਨ ਸੌ ਸਤਾਈ ਅੱਠ ਸੌ ਛੱਬੀ। ਯਾਨੀ ਕਿ ਆਪਾਂ ਬੀਜ ਤਾਂ ਪੰਤਾਲੀ ਤੋਂ ਪੰਜਾਹ ਕਿਲੋ ਪਾਇਆ ਸੀ, ਪਰ ਇਹ ਉੱਗਿਆ ਚਾਲੀ ਪੈਂਤੀ ਚਾਲੀ ਕਿਲੋ ਹੀ ਸੀਗਾ, ਉਹ ਕਰੰਟ ਹੋ ਗਈ ਸੀ ਕਣਕ। ਆਪਾਂ ਪਾਣੀ ਲਾਉਣ ਤੋਂ ਪਹਿਲਾਂ ਹੀ ਕੋਈ ਦੋ ਤਿੰਨ ਦਿਨ ਪਹਿਲਾਂ ਇੱਕ ਯੂਰੀਆ ਦਾ ਬੈਗ ਥੱਲੇ ਪਹਿਲਾਂ ਪਾਤਾ, ਦੋ ਉੱਪਰ ਇਹਦੇ ਪਾਏ ਆ।